ਪੰਜਾਬ ਸਰਕਾਰ ਦੇ ਪੱਲੇ ਕੱਖ ਨਹੀਂ। ਇਹਨਾਂ ਨੇ ਪ੍ਰਾਈਵੇਟ ਬਿਲਡਰਾਂ ਨੂੰ, ਵੱਡੇ ਵੱਡੇ ਕਾਰਪੋਰੇਟ ਹਾਊਸਿਸ ਨੂੰ ਜ਼ਮੀਨ ਦੇ ਕੇ ਵਿਹਲੇ ਹੋਣਾ। ਮੋਹਾਲੀ ਜਿਹੜਾ ਇਹ ਚਾਲੀ ਪੰਤਾਲੀ ਸਾਲ ਤੋਂ ਸ਼ੁਰੂ ਹੋਇਆ ਬਸਣਾ ਸ਼ਹਿਰ, ਤੇ ਹਾਲੇ ਤੱਕ ਅੱਧਾ ਖਾਲੀ ਪਿਆ।
ਹਾਂਜੀ,
ਤਿੰਨ ਸਾਲ ਲਈ ਤੀਹ ਹਜ਼ਾਰ ਦੇਣਾ ਇੱਥੇ ਠੇਕਾ।
ਹੂੰ
ਠੇਕਾ ਤਾਂ ਪੰਜਾਬ 'ਚ ਸੱਤਰ ਹਜ਼ਾਰ ਤੋਂ ਲੱਖ ਰੁਪਈਏ ਏਕੜ ਤੱਕ ਚੱਲਦਾ। ਇਹਨਾਂ ਦੇ ਪਿੰਡ ਨੇ ਟੋਟਲ ਜਿਹੜੀ ਜ਼ਮੀਨ ਇਹਨਾਂ ਨੇ ਐਕਵਾਇਰ ਕਰ ਲੈਣੀ ਹੈ। ਉਸ ਪਿੰਡ ਵਿੱਚ ਇਕੱਲੇ ਕਿਸਾਨ ਤਾਂ ਰਹਿੰਦੇ ਨਹੀਂ, ਜਿਹੜੇ ਮਜ਼ਦੂਰ ਉੱਥੇ ਰਹਿੰਦੇ ਨੇ, ਮਨਰੇਗਾ 'ਚ ਦਿਹਾੜੀ ਕਰਕੇ ਉਹ ਗੁਜ਼ਾਰਾ ਕਰਦੇ ਨੇ, ਉਹ ਵੀ ਉੱਜੜਨਗੇ।
ਹਾਂਜੀ। ਹੂੰ।
ਜਿਹੜੇ ਉੱਥੇ ਕੋਈ ਹੋਰ ਦੂਸਰੀਆਂ ਕਾਸਟ ਦੇ ਲੋਕ ਰਹਿੰਦੇ ਨੇ, ਉਹ ਕਿੱਥੇ ਜਾਣਗੇ? ਸਰਕਾਰ ਸਾਲ ਬਾਅਦ ਪਤਾ ਨਹੀਂ ਆਉਣੀ ਹੈ ਕਿ ਨਹੀਂ। ਤੁਸੀਂ ਸੌ ਸਾਲ ਵਾਸਤੇ ਕਿਸਾਨਾਂ ਨੂੰ ਫਸਾ ਕੇ ਚੱਲੇ ਹੋ। ਇਹ ਸਪਸ਼ਟ ਸਿੱਧਾ ਦਿਖਾਈ ਦੇ ਰਿਹਾ ਵੀ ਇਹ ਇੱਕ ਬੜਾ ਵੱਡਾ ਪੰਜਾਬ ਨਾਲ ਫਰਾਡ ਹੋਣ ਵਾਲਾ ਹੈ। ਕੇਜਰੀਵਾਲ ਐਂਡ ਪਾਰਟੀ ਪੰਜਾਬ ਚੋਂ ਲੁੱਟ ਕੇ ਪੰਜਾਬ ਨੂੰ ਉਹ ਦਿੱਲੀ ਲਿਜਾਣਾ ਚਾਹੁੰਦੇ ਨੇ ਸਭ ਕੁਝ।
ਅ, ਪ੍ਰਧਾਨ ਜੀ, ਪੰਜਾਬ ਸਰਕਾਰ ਵੱਲੋਂ ਜੋ ਪਿਛਲੇ ਦਿਨੀ ਇੱਕ ਅ, ਜ਼ਮੀਨਾਂ ਐਕਵਾਇਰ ਕਰਨ ਦੀ ਪਾਲਿਸੀ ਲੈ ਕੇ ਆਏ ਨੇ ਕਿ ਚੌਵੀ ਹਜ਼ਾਰ ਏਕੜ ਲੁਧਿਆਣੇ ਦੇ ਵਿੱਚ ਤੇ ਪੈਂਹਠ ਸੌ ਏਕੜ ਦੱਸਿਆ ਕਿ ਮੋਹਾਲੀ ਦੇ ਵਿੱਚ ਐਕਵਾਇਰ ਹੋ ਰਹੀਆਂ ਨੇ, ਉੱਥੇ ਨਵੇਂ ਪ੍ਰੋਜੈਕਟ ਲਗਾਏ ਜਾਣਗੇ, ਤਾਂ ਇਸ ਤਰੀਕੇ ਦੀ ਸਕੀਮ ਲੈ ਕੇ ਆਏ ਨੇ। ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਤਾਂ ਅਗਲਾ ਕਦਮ ਕੀ ਹੈ ਜੀ ਹੁਣ ਕਿਸਾਨਾਂ ਦੀ ਜ਼ਮੀਨਾਂ ਵਾਸਤੇ ਤੁਸੀਂ?
ਇਸ ਤਰ੍ਹਾਂ ਵੀ ਇੰਨੀ ਉਹ ਨਹੀਂ, ਉਹ ਤੋਂ ਬਾਅਦ ਇੱਕ ਛੇ ਇੰਡਸਟਰੀਅਲ ਜ਼ੋਨ ਬਣਾਉਣ ਵਾਸਤੇ ਵੀ ਇਹਨਾਂ ਨੇ ਇੱਕ ਲਿਸਟ ਜਾਰੀ ਕਰ ਦਿੱਤੀ।
ਹੂੰ
ਇਹ ਕੁੱਲ ਪੈਂਹਠ ਹਜ਼ਾਰ ਪੰਜ ਸੌ ਤਰਵੰਜਾ ਏਕੜ ਜ਼ਮੀਨ ਜਿਹੜੀ ਹੈ ਪੰਜਾਬ ਦੀ ਹੁਣ ਤੱਕ ਹੋ ਗਈ।
ਹਾਂਜੀ।
ਹਾਲੇ ਸਾਡੀ ਜਾਣਕਾਰੀ ਮੁਤਾਬਕ ਇੱਕ ਸੌ ਪੈਂਹਠ ਹੋਰ ਕਲੋਨੀਆਂ ਬਣਨੀਆਂ, ਜਿਹਦੇ ਲਈ ਇਹ ਇਸੇ ਤਰ੍ਹਾਂ ਜ਼ਮੀਨ ਐਕਵਾਇਰ ਕਰਨਗੇ। ਔਰ ਬੜਾ ਅਜੀਬ ਇਹਨਾਂ ਨੇ ਤਰੀਕਾ ਅਪਣਾਇਆ ਹੈ।
ਹੂੰ
ਕਹਿੰਦੇ ਨੇ ਵੀ ਅਸੀਂ ਕਿਸਾਨ ਨੂੰ ਨੁਕਸਾਨ ਨਹੀਂ ਹੋਣ ਦੇਣਾ।
ਹਾਂਜੀ।
ਜਦੋਂ ਨੋਟੀਫਿਕੇਸ਼ਨ ਹੋ ਗਈ, ਉਹ ਜ਼ਮੀਨ ਜਿਹੜੀ ਉਹ ਫਰੀਜ਼ ਹੋ ਗਈ।
ਹਾਂਜੀ।
ਹੁਣ ਨਾ ਉਹ ਕਿਸਾਨ ਆਪਣੀ ਜ਼ਮੀਨ ਵੇਚ ਸਕਣਗੇ, ਨਾ ਲੋਨ ਲੈ ਸਕਣਗੇ, ਨਾ ਗਹਿਣੇ ਪਾ ਸਕਣਗੇ। ਉਹ ਸਿਰਫ ਤੇ ਸਿਰਫ ਸਰਕਾਰ ਵਾਸਤੇ ਹੋ ਗਈ ਇੱਕ ਗੱਲ।
ਹਾਂਜੀ। ਹਾਂਜੀ।
ਦੂਸਰੀ ਗੱਲ ਇਹ ਵੀ ਬੜਾ ਸਪਸ਼ਟ ਹੈ, ਜੇ ਕੁਝ ਲੋਕਾਂ ਨੇ ਆਫਰ ਕਰਤੀ, ਜਿਹੜੀ ਬਾਕੀ ਬਚ ਗਈ, ਉਹਨਾਂ ਨੇ ਨਾਲ ਉਹਦੇ 'ਚ ਇਹ ਵੀ ਲਿਖਿਆ ਪਾਲਿਸੀ 'ਚ ਵੀ ਜਿਹੜੀ ਦੋ ਹਜ਼ਾਰ ਤੇਰਾਂ ਦਾ ਲੈਂਡ ਐਕੁਜੀਸ਼ਨ ਐਕਟ ਹੈ, ਬਾਕੀ ਦੀ ਉਹਦੇ ਉਹਦੇ ਤਹਿਤ ਐਕਵਾਇਰ ਕਰ ਲੈਣਗੇ।
ਹਾਂਜੀ।
ਇਹੀ ਨਹੀਂ ਹੈ, ਜਿਨ੍ਹਾਂ ਨੇ ਵੱਡੀ ਪੱਧਰ ਤੇ ਕੋਈ ਜਿਨ੍ਹਾਂ ਦੀ ਜ਼ਮੀਨ ਆ ਗਈ, ਉਹਨਾਂ ਵਾਸਤੇ ਪਾਲਿਸੀ 'ਚ ਲਿਖਿਆ ਵੀ ਜੇ ਕਿਸੇ ਦੇ ਨੌ ਏਕੜ ਆ ਗਏ, ਉਹਨੂੰ ਤਿੰਨ ਏਕੜ ਉਹਨਾਂ ਨੇ ਦੇਣੇ ਆ।
ਹਾਂਜੀ। ਹਾਂਜੀ।
ਬੜਾ ਕਮਾਲ ਦਾ, ਸੈਕਸ਼ਨ ਚਾਰ, ਪੰਜ, ਛੇ ਪੜ੍ਹਨ ਵਾਲੇ ਨੇ, ਉਹਦੇ 'ਚੋਂ ਲਿਖਦੇ ਆ ਵੀ ਫਿਰ ਜਿਹਦੇ ਤਿੰਨ ਏਕੜ ਆ ਗਏ, ਉਹਨੂੰ ਡਿਵੈਲਪਮੈਂਟ ਚਾਰਜਿਸ ਇੱਕ ਕਰੋੜ ਰੁਪਈਆ ਪਰ ਏਕੜ ਦੇਣਾ ਪਏਗਾ।
ਹੂੰ
ਜੇ ਉਹ ਇਹ ਕਹੇ ਵੀ ਮੈਂ ਆਪਣੀ ਮਰਜ਼ੀ ਨਾਲ ਕਿਸੇ ਦੇ ਕੋਲੋਂ ਉੱਥੇ ਸੀਵਰੇਜ ਪਵਾ ਦਿੰਦਾ, ਉੱਥੇ ਡਿਵੈਲਪ ਕਰ ਦਿੰਦਾ, ਬਿਜਲੀ ਦਾ ਖੰਭੇ ਖੜੇ ਕਰ ਦੇਣਾ, ਉਹ ਵੀ ਨਹੀਂ ਉਹ ਕਰ ਸਕਦਾ, ਉਹ ਵੀ ਪਾਬੰਦੀ ਹੈ। ਜਿਹੜੇ ਜਿਹਨੂੰ ਉਹਨਾਂ ਨੇ ਦਿੱਤੀ ਹੈ, ਉਹੀ ਇਹ ਕੰਮ ਕਰੇਗਾ। ਅਸਲੀਅਤ ਇਹ ਆ ਵੀ ਪੰਜਾਬ ਸਰਕਾਰ ਦੇ ਪੱਲੇ ਕੱਖ ਨਹੀਂ। ਇਹਨਾਂ ਨੇ ਪ੍ਰਾਈਵੇਟ ਬਿਲਡਰਾਂ ਨੂੰ, ਵੱਡੇ ਵੱਡੇ ਕਾਰਪੋਰੇਟ ਹਾਊਸਿਸ ਨੂੰ ਜ਼ਮੀਨ ਦੇ ਕੇ ਵਿਹਲੇ ਹੋਣਾ। ਇੱਕ ਹੋਰ ਇਹਦੀ ਮਿਸਾਲ ਅਜੀਬ ਜਿਹੜੀ ਲੱਗਦੀ ਹੈ, ਜਿਹਨੇ ਇੱਕ ਏਕੜ ਜ਼ਮੀਨ ਦੇਣੀ ਹੈ, ਉਹਨੂੰ ਇੱਕ ਹਜ਼ਾਰ ਗਜ਼ ਦਾ ਇੱਕ ਪਲਾਟ ਮਿਲਣਾ, ਦੋ ਸੌ ਗਜ਼ ਦਾ ਕਮਰਸ਼ੀਅਲ ਪਲਾਟ ਮਿਲਣਾ।
ਹਾਂਜੀ ਹਾਂਜੀ ਹਾਂਜੀ
ਇਹ ਮੈਕਸਿਮਮ ਪੌਣੇ ਦੋ ਕਨਾਲ, ਤੁਸੀਂ ਦੋ ਕਨਾਲ ਕਹਿ ਲਓ, ਇਹ ਬਣਦੀ ਹੈ ਜਿਹੜੀ ਉਹਨੂੰ ਅੱਠ ਕਨਾਲ ਦੇ ਵਿੱਚੋਂ ਦੋ ਕਨਾਲ ਉਹਨੂੰ ਮਿਲੂ। ਜਿਹੜੀਆਂ ਸੜਕਾਂ ਵਗੈਰਾ ਵਾਸਤੇ ਰੱਖਣਾ, ਡੇਢ ਕੁ ਕਨਾਲ ਮੈਕਸਿਮਮ ਉਹਦੇ ਚ ਆਉਂਦਾ, ਉਹ ਵੀ ਤੁਸੀਂ ਦੋ ਕਨਾਲ ਰੱਖ ਲਓ। ਅੱਧਾ ਕਿੱਲਾ ਤਾਂ ਮੁਫਤ ਚ ਊਈਓ ਲੈ ਗਏ।
ਹੂੰ
ਤੇ ਫਿਰ ਡਿਵੈਲਪ ਹੋਣ ਨੂੰ ਕਿੰਨੇ ਸਾਲ ਲੱਗਣੇ ਨੇ? ਤੁਹਾਡਾ ਮੋਹਾਲੀ ਮੋਹਾਲੀ ਜਿਹੜਾ ਇਹ ਚਾਲੀ ਪੰਤਾਲੀ ਸਾਲ ਤੋਂ ਸ਼ੁਰੂ ਹੋਇਆ ਬਸਣਾ ਸ਼ਹਿਰ, ਤੇ ਹਾਲੇ ਤੱਕ ਅੱਧਾ ਖਾਲੀ ਪਿਆ।
ਹਾਂਜੀ
ਤੇ ਫਿਰ ਇਹਨਾਂ ਨੇ ਜਿਹੜਾ ਤੁਹਾਨੂੰ ਦੇਣਾ ਤੀਹ ਹਜ਼ਾਰ ਰੁਪਏ ਪਰ ਏਕੜ ਤਿੰਨ ਸਾਲ ਵਾਸਤੇ, ਉਹ ਜਦੋਂ ਇਹਨਾਂ ਨੇ ਜ਼ਮੀਨ ਤੁਹਾਡੀ ਕਬਜ਼ੇ 'ਚ ਲੈ ਲਈ, ਉਹ ਤੇ ਬਾਅਦ ਤਿੰਨ ਸਾਲ ਲਈ ਤੀਹ ਹਜ਼ਾਰ ਦੇਣਾ ਠੇਕ ਠੇਕਾ।
ਹੂੰ
ਠੇਕਾ ਤਾਂ ਪੰਜਾਬ 'ਚ ਸੱਤਰ ਹਜ਼ਾਰ ਤੋਂ ਲੱਖ ਰੁਪਈਏ ਏਕੜ ਤੱਕ ਚੱਲਦਾ। ਜੇ ਅੱਜ ਤੋਂ ਵੀਹ ਸਾਲ ਬਾਅਦ ਉਹਨੂੰ ਕਬਜ਼ਾ ਲੈਣਗੇ, ਵੀਹ ਸਾਲ ਪਹਿਲਾਂ ਤੋਂ ਫਸ ਗਿਆ ਵੀ ਨਾ ਉਹਨੂੰ ਕਿਸਾਨ ਨੂੰ ਇਹਨਾਂ ਨੇ ਨਾ ਵੇਚਣ ਦਾ ਅਧਿਕਾਰ ਹੈ, ਨਾ ਲੋਨ ਲੈਣ ਦਾ ਅਧਿਕਾਰ ਹੈ, ਨਾ ਗਹਿਣੇ ਕਰਨ ਦਾ ਅਧਿਕਾਰ ਹੈ, ਤੇ ਕਿਸਾਨ ਤਾਂ ਫਸਾ ਲਿਆ ਇਹਨਾਂ ਨੇ।
ਹੂੰ
ਔਰ ਇਹ ਇਹ ਤੋਂ ਵੀ ਅਗਲੀ ਗੱਲ, ਜਿਹੜੀ ਸਭ ਤੋਂ ਵੱਡੀ ਗੱਲ ਹੁੰਦੀ ਐਕੁਜੀਸ਼ਨ ਤੋਂ ਪਹਿਲਾਂ, ਜਿਹੜੀ ਸਾਡੇ ਸੰਵਿਧਾਨ ਦੇ ਵਿੱਚ ਲਿਖੀ ਹੈ, ਜਦੋਂ ਸਰਕਾਰ ਨੂੰ ਕਿਤੇ ਇਹੋ ਜਿਹੀ ਜ਼ਮੀਨ ਦੀ ਲੋੜ ਹੋਵੇ, ਉਹਦਾ ਸੋਸ਼ਲ ਆਸਪੈਕਟ ਜਿਹੜਾ ਉਹ ਵੀ ਸਰਕਾਰ ਨੇ ਪਹਿਲਾਂ ਸਟੱਡੀ ਕਰਨਾ ਹੁੰਦਾ। ਸੋਸ਼ਲ ਆਸਪੈਕਟ ਇਹ ਹੈ ਵੀ ਪਿੰਡਾਂ ਦੇ ਪਿੰਡ ਨੇ ਟੋਟਲ ਜਿਹੜੀ ਜ਼ਮੀਨ ਇਹਨਾਂ ਨੇ ਐਕਵਾਇਰ ਕਰ ਲੈਣੀ ਹੈ, ਉਸ ਪਿੰਡ ਵਿੱਚ ਇਕੱਲੇ ਕਿਸਾਨ ਤਾਂ ਰਹਿੰਦੇ ਨਹੀਂ।
ਹਾਂਜੀ
ਜਿਹੜੇ ਮਜ਼ਦੂਰ ਉੱਥੇ ਰਹਿੰਦੇ ਨੇ, ਮਨਰੇਗਾ 'ਚ ਦਿਹਾੜੀ ਕਰਕੇ ਉਹ ਗੁਜ਼ਾਰਾ ਕਰਦੇ ਨੇ, ਉਹ ਵੀ ਉੱਜੜਨਗੇ।
ਹੂੰ
ਫਿਰ ਜਿਹੜੇ ਉੱਥੇ ਕੋਈ ਹੋਰ ਦੂਸਰੀਆਂ ਕਾਸਟ ਦੇ ਲੋਕ ਰਹਿੰਦੇ ਨੇ, ਉਹ ਕਿੱਥੇ ਜਾਣਗੇ? ਔਰ ਫਿਰ ਇੱਕ ਜਗ੍ਹਾ ਤੋਂ ਉੱਜੜ ਕੇ ਦੂਜੀ ਜਗ੍ਹਾ ਜਾਣਾ, ਫਿਰ ਉੱਥੇ ਜਾ ਕੇ ਕਿਵੇਂ ਸੈਟਲ ਹੋਏਗਾ ਬੰਦਾ?
ਹੂੰ
ਉੱਥੇ ਪਤਾ ਨਹੀਂ ਕੀ ਹਾਲਾਤ ਹੋਣਗੇ।
ਬਿਲਕੁਲ।
ਔਰ ਜਿਸ ਤਰ੍ਹਾਂ ਹੋ ਰਿਹਾ ਹੈ, ਤਕਰੀਬਨ ਮੇਰੀ ਜਾਚੇ ਅੱਜ ਦੀ ਜਿੰਨੀ ਕਿ ਇਹਨਾਂ ਦੀ ਪਲੈਨਿੰਗ ਹੈ, ਲੱਖ ਏਕੜ ਤੋਂ ਉੱਤੇ ਇਹਨਾਂ ਨੇ ਜ਼ਮੀਨ ਸਾਡੀ ਫਸਾ ਲੈਣੀ ਹੈ।
ਹਾਂਜੀ
ਭਾਰਤਮਾਲਾ ਦੇ ਵਿੱਚ ਲੱਖ ਏਕੜ ਫਸਾ ਚੁੱਕੇ ਨੇ। ਇੱਕ ਪ੍ਰੋਜੈਕਟ ਹੋ ਰਿਹਾ, ਜਿੰਨੀਆਂ ਭਾਰਤਮਾਲਾ 'ਚ ਸੜਕਾਂ ਨਿਕਲੀਆਂ, ਉਹਨਾਂ ਦੇ ਨਾਲ ਨਾਲ ਰੇਲਵੇ ਲਾਈਨਾਂ ਵੀ ਵਿਛਾਉਣੀਆਂ, ਉਹ ਵੀ ਲੱਖ ਏਕੜ ਲੈ ਜਾਣਗੇ। ਪੰਜਾਬ ਦੀ ਉਪਜਾਊ ਜ਼ਮੀਨ ਸਾਰੀ ਇਹਨਾਂ ਨੇ ਇਦਾਂ ਲੈ ਜਾਣੀ ਹੈ। ਔਰ ਕਿਤੇ ਇਹ ਨਹੀਂ ਲਿਖਿਆ ਵੀ ਸੋਸ਼ਲ ਐਸਪੈਕਟ ਦੇ ਵਿੱਚ ਤੁਸੀਂ ਇਹ ਨਹੀਂ ਧਿਆਨ ਕਰਨਾ ਵੀ ਜ਼ਮੀਨ ਇਹ ਬੈਰਨ ਲੈਂਡ ਹੈ ਕਿ ਫਰਟਾਈਲ ਲੈਂਡ ਹੈ।
ਹੂੰ
ਕਿਸੇ ਵੇਲੇ ਚੰਡੀਗੜ੍ਹ ਵਸਿਆ ਸੀ।
ਹਾਂਜੀ
ਅੱਜ ਵੀ ਜਿਹੜੇ ਪੋਲੀਟੀਕਲ ਲੋਕ ਨੇ, ਬਿਊਰੋਕਰੈਟ ਨੇ, ਉਹ ਇਸ ਗੱਲ ਨੂੰ ਯਾਦ ਕਰਦੇ ਨੇ ਵੀ ਕਿੰਨਾ ਦੂਰ ਅੰਦੇਸ਼ ਸੀ ਉਹ ਬੰਦਾ। ਉਸ ਵੇਲੇ ਇਸ ਇਲਾਕੇ ਦੇ ਵਿੱਚ ਕੁਝ ਨਹੀਂ ਸੀ ਹੁੰਦਾ।
ਹਾਂਜੀ
ਖੇਤੀ ਨਹੀਂ ਸੀ ਹੁੰਦੀ, ਬਹੁਤ ਜ਼ਿਆਦਾ ਫਰਟਾਈਲ ਜ਼ਮੀਨ ਨਹੀਂ ਸੀ। ਇਹ ਇੱਥੇ ਅਠਾਈ ਹਜ਼ਾਰ ਸਾਰਾ ਅਠਾਈ ਹਜ਼ਾਰ ਏਕੜ ਜ਼ਮੀਨ ਇਹਨਾਂ ਨੇ ਲਈ ਸੀ।
ਹਾਂਜੀ,
ਹਾਲੇ ਚੰਡੀਗੜ੍ਹ ਵੀ ਅੱਧਾ ਖਾਲੀ ਪਿਆ, ਅੱਧਾ ਨਹੀਂ, ਵੀਹ ਪਰਸੈਂਟ ਪੱਚੀ ਪਰਸੈਂਟ ਤਾਂ ਖਾਲੀ ਪਿਆ ਹਾਲੇ।
ਬਿਲਕੁਲ, ਹੂੰ, ਹਾਂਜੀ
ਉਹਨੂੰ ਤੁਸੀਂ ਪੂਰਾ ਡਿਵੈਲਪ ਨਹੀਂ ਕਰ ਸਕੇ। ਤੁਸੀਂ ਤੁਹਾਡੀ ਸਰਕਾਰ ਸਾਲ ਬਾਅਦ ਪਤਾ ਨਹੀਂ ਆਉਣੀ ਹੈ ਕਿ ਨਹੀਂ, ਤੁਸੀਂ ਸੌ ਸਾਲ ਵਾਸਤੇ ਕਿਸਾਨਾਂ ਨੂੰ ਫਸਾ ਕੇ ਚੱਲੇ ਹੋ। ਇਹਦਾ ਬੜਾ ਸਪਸ਼ਟ ਸਿੱਧਾ ਦਿਖਾਈ ਦੇ ਰਿਹਾ ਵੀ ਇਹ ਇੱਕ ਬੜਾ ਵੱਡਾ ਪੰਜਾਬ ਨਾਲ ਫਰਾਡ ਹੋਣ ਵਾਲਾ ਹੈ। ਕੇਜਰੀ ਕੇਜਰੀਵਾਲ ਐਂਡ ਪਾਰਟੀ ਪੰਜਾਬ ਚੋਂ ਲੁੱਟ ਕੇ ਪੰਜਾਬ ਨੂੰ ਉਹ ਦਿੱਲੀ ਲਿਜਾਣਾ ਚਾਹੁੰਦੇ ਨੇ ਸਭ ਕੁਝ। ਇਹ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਅਸੀਂ ਕੱਲ੍ਹ ਕਹਿ ਦਿੱਤਾ, ਅਸੀਂ ਅਠਾਰਾਂ ਤਾਰੀਖ ਨੂੰ ਆਲ ਪਾਰਟੀ ਮੀਟਿੰਗ ਬੁਲਾਈ ਹੈ। ਉਹ ਤੋਂ ਬਾਅਦ ਤੀਹ ਤਾਰੀਖ ਨੂੰ ਜਿੱਥੇ ਜਿੱਥੇ ਜ਼ਮੀਨ ਐਕਵਾਇਰ ਕਰਨੀ ਹੈ, ਅਸੀਂ ਉਹਨਾਂ ਪਿੰਡਾਂ ਵਿੱਚ ਫਲੈਗ ਮਾਰਚ, ਟਰੈਕਟਰ ਮਾਰਚ ਕਰਨੀ ਹੈ। ਅਤੇ ਚੌਵੀ ਅਗਸਤ ਨੂੰ ਅਸੀਂ ਇੱਕ ਵੱਡੀ, ਬਹੁਤ ਵੱਡੀ ਰੈਲੀ ਕਰਕੇ ਮੁੱਲਾਂਪੁਰ ਦਾਖੇ 'ਚ, ਕਿਉਂਕਿ ਸਭ ਤੋਂ ਜ਼ਿਆਦਾ ਏਰੀਆ ਲੁਧਿਆਣੇ 'ਚ ਚੌ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਪਹਿਲੇ ਪਹਿਲੇ ਫੇਜ਼ ਵਿੱਚ ਇਹਨਾਂ ਨੇ ਲਈ, ਜਿਹੜੀ ਹੁਣ ਇੰਡਸਟਰੀ ਇੰਡਸਟਰੀ ਵਾਸਤੇ ਛੇ ਜ਼ੋਨ ਜਿਹੜੇ ਬਣਾਉਣੇ ਨੇ ਉਹਦੀ ਅਲੱਗ।
ਹਾਂਜੀ ਹਾਂਜੀ।
ਅਤੇ ਇਸ ਕਰਕੇ ਅਸੀਂ ਉਹ ਇੱਕ ਸੈਂਟਰ ਹੈ ਪੰਜਾਬ ਦਾ ਜਿੱਥੇ ਮੈਕਸੀਮਮ ਜ਼ਮੀਨ ਇਹ ਖੋਹਣ ਜਾ ਰਹੇ ਨੇ। ਅਸੀਂ ਮੁੱਲਾਂਪੁਰ ਦਾਖੇ ਦੇ ਵਿੱਚ ਚੌਵੀ ਅਗਸਤ ਨੂੰ ਇੱਕ ਵੱਡੀ ਰੈਲੀ ਕਰਨ ਜਾ ਰਹੇ ਹਾਂ। ਉੱਥੋਂ ਅਸੀਂ ਅਗਲੀ ਐਜੀਟੇਸ਼ਨ ਦਾ ਐਲਾਨ ਕਰ ਦਾਂਗੇ ਔਰ ਕਿਸੇ ਕੀਮਤ 'ਤੇ ਅਸੀਂ ਇੱਕ ਸਿਆੜ ਵੀ ਸਰਕਾਰ ਨੂੰ ਕਿਸੇ ਕਿਸਾਨ ਦਾ ਦੱਬਣ ਨਹੀਂ ਦਿਆਂਗੇ।
ਦੂਜੇ ਪਾਸੇ ਰਾਜੇਵਾਲ ਸਾਹਿਬ, ਪਿਛਲੇ ਦਿਨੀ ਸੁਨੀਲ ਜਾਖੜ ਨੇ ਬੀਜੇਪੀ ਵੱਲੋਂ ਜਿਹੜੀ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ ਹੈ, ਗਵਰਨਰ ਸਾਹਿਬ ਨੂੰ ਵੀ ਮਿਲੇ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਇੱਕ ਇੰਚ ਵੀ ਕਿਸਾਨਾਂ ਦੀ ਜ਼ਮੀਨ ਨਹੀਂ ਜਾਣ ਦੇਵਾਂਗੇ।
ਦੇਖੋ, ਸਾਡੀ ਇੱਕ ਬਦਕਿਸਮਤੀ ਹੈ, ਅੱਜ ਦਾ ਪੋਲੀਟੀਕਲ ਲੀਡਰ ਸਿਰਫ ਬਿਆਨਾਂ ਤੱਕ ਸੀਮਿਤ ਹੈ, ਐਜੀਟੇਸ਼ਨ ਕੋਈ ਨਹੀਂ ਕਰਦਾ।
ਹਾਂਜੀ, ਹੂੰ ਹੂੰ ਹੂੰ
ਉਹ ਤਾਂ ਸਾਤੋਂ ਔਖੇ ਨੇ ਵੀ ਇਹ ਰੋਜ਼ ਹੀ ਕੋਈ ਨਾ ਕੋਈ ਐਜੀਟੇਸ਼ਨ ਛੇੜੀ ਰੱਖਦੇ ਨੇ।
ਹਾਂਜੀ ਹਾਂਜੀ
ਅਸੀਂ ਉਹਨਾਂ ਨੂੰ ਪਸੰਦ ਨਹੀਂ, ਚਾਹੇ ਕਿਸੇ ਪਾਰਟੀ 'ਚ ਕੋਈ ਪੋਲੀਟੀਸ਼ੀਅਨ ਬੈਠਾ ਹੈ।
ਹੂੰ
ਉਹ ਤਾਂ ਸੱਤਾ ਦਾ ਆਨੰਦ ਲੈਣ ਵਾਸਤੇ ਗਿੱਝ ਗਏ, ਸੱਤਾ ਵਾਸਤੇ ਉਹ ਜ਼ਮੀਨ ਲੱਭਦੇ ਫਿਰਦੇ ਨੇ।
ਹਾਂਜੀ
ਇਕੱਲਾ ਜਾਖੜ ਦਾ ਨਹੀਂ, ਸੁਖਬੀਰ ਬਾਦਲ ਨੇ ਵੀ ਐਲਾਨ ਕੀਤਾ ਹੈ ਔਰ ਦੂਸਰੀਆਂ ਪਾਰਟੀਆਂ ਵੀ ਕਰੀ ਜਾ ਰਹੀਆਂ, ਕਾਂਗਰਸ ਨੇ ਵੀ ਐਲਾਨ ਕੀਤਾ।
ਹੂੰ ਹਾਂਜੀ ਹਾਂਜੀ,
ਪਰ ਸਾਨੂੰ ਪਤਾ ਵੀ ਜਿਹਦਾ ਖੇਤ ਆ ਉਹਨੂੰ ਗੁੱਡਣਾ ਪਏਗਾ।
ਹੂੰ।
ਇਹ ਸਾਡਾ ਕੰਮ ਹੈ, ਅਸੀਂ ਇਹਦੀ ਲੜਾਈ ਦਿਆਂਗੇ, ਅਸੀਂ ਨਹੀਂ ਜ਼ਮੀਨ ਖੋਹਣ ਦਿੰਦੇ ਕਿਸੇ ਨੂੰ।
ਤੇ ਦੂਜੇ ਪਾਸੇ ਨਿਊ ਚੰਡੀਗੜ੍ਹ ਏਰੀਏ ਦੇ ਵਿੱਚ ਕਾਫੀ ਸਾਲ ਪਹਿਲਾਂ ਜ਼ਮੀਨਾਂ ਐਕਵਾਇਰ ਹੋਈਆਂ ਲੈਂਡ ਪੂਲਿੰਗ ਦੇ ਮੁਤਾਬਕ, ਪਰ ਅਜੇ ਵੀ ਕਿਸਾਨ ਦੱਸਿਆ ਜਾ ਰਿਹਾ ਕਿ ਉੱਥੇ ਆਪਣੀ ਜੋ ਵਾਅਦੇ ਕੀਤੇ ਸੀ ਉਹ ਪੂਰੇ ਕਰਵਾਉਣ ਵਾਸਤੇ ਲਗਾਤਾਰ ਚੱਕਰ ਕੱਟ ਰਹੇ ਨੇ, ਕਦੇ ਪੁੱਡਾ ਦੇ, ਕਦੇ ਜਾ ਕੇ ਸਰਕਾਰਾਂ ਦੇ। ਉਹਨਾਂ ਦੇ ਬਾਰੇ ਤੁਹਾਨੂੰ ਤੁਸੀਂ ਪੂਰੀ ਜਾਣਕਾਰੀ ਇਕੱਠੀ ਕੀਤੀ ਹੋਣੀ, ਕਿੰਨੀ ਕੁ ਮੁਸ਼ਕਲ ਹੈ ਕਿਸਾਨਾਂ ਨੂੰ ਉਹਨਾਂ ਨੂੰ?
ਸਮਝੋ ਗੱਲ ਵੀ ਇਹ ਟੋਟਲ ਜਿਹੜਾ ਇਹ ਡਰਾਮਾ ਹੈ, ਇਹ ਅਰਬਨਾਈਜੇਸ਼ਨ ਦਾ ਹੁਣ ਇਹ ਪੀਕ 'ਤੇ ਪਹੁੰਚ ਗਿਆ।
ਹਾਂਜੀ ਹਾਂਜੀ ਹਾਂਜੀ
ਪੰਜਾਬ ਵਿੱਚ ਹੋਰ ਅਰਬਨਾਈਜੇਸ਼ਨ ਦੀ ਲੋੜ ਨਹੀਂ ਹੈ। ਇਹਦੇ ਪਿੱਛੇ ਬਹੁਤ ਕੁਛ ਹੈ।
ਹਾਂਜੀ
ਇਹਦੇ ਪਿੱਛੇ ਹੈਗਾ ਵੀ ਸਾਡੀ ਡੈਮੋਗ੍ਰਾਫੀ ਬਦਲੇਗੀ।
ਹਾਂਜੀ
ਪੰਜਾਬ ਦੇ ਵਿੱਚ ਜਿਹੜੇ ਹੁਣ ਜਿਹੜੇ ਆ ਕੇ ਵੱਸਦੇ ਨੇ, ਚੰਡੀਗੜ੍ਹ 'ਚ ਕੀ ਹੋ ਗਿਆ ਜੀ, ਸਾਡੇ ਸਾਡੇ ਪੰਜਾਬੀ ਸੀ, ਸਰਦਾਰ ਸੀ, ਉਹਨਾਂ ਨੇ ਆ ਕੇ ਮੋਹਾਲੀ 'ਚ ਕੋਠੀਆਂ ਲੈ ਲਈਆਂ ਉੱਥੇ ਵੇਚ ਕੇ।
ਹਾਂਜੀ
ਜਿਹੜੇ ਹਿੰਦੂ ਪੰਜਾਬੀ ਸੀਗੇ ਉਹਨਾਂ ਨੇ ਪੰਚਕੂਲ ਪੰਚਕੂਲੇ 'ਚ ਲੈ ਲਈਆਂ। ਹਿਮਾਚਲ ਵਾਲੇ ਆ ਕੇ ਵਸ ਗਏ ਉੱਥੇ। ਹੌਲੀ ਹੌਲੀ ਹੁਣ ਉੱਥੇ ਡੈਮੋਗ੍ਰਾਫੀ ਬਦਲ ਗਈ। ਹੁਣ ਇਹ ਕੱਲ੍ਹ ਨੂੰ ਹੁਣ ਜਦੋਂ ਚੰਡੀਗੜ੍ਹ ਮੰਗੋਗੇ ਉਹਨਾਂ ਤੇ, ਤੁਹਾਡੇ ਕੋਲ ਰਾਜਧਾਨੀ ਵੀ ਨਹੀਂ ਹੈ, ਜਦੋਂ ਮੰਗੋਗੇ ਫਿਰ ਇਹ ਕਹਿਣਗੇ ਦੇਖੋ ਜੀ ਤੁਸੀਂ ਉੱਥੇ ਵੋਟਾਂ ਪਵਾ ਲਓ।
ਹੂੰ ਹੂੰ
ਤੋ ਪੋਲੀਟੀਸ਼ਨ ਦੇ ਖੇਡ ਇੱਕ ਅਲੱਗ ਤਰ੍ਹਾਂ ਦੀ ਹੁੰਦੀ ਹੈ, ਇਹ ਲੋਕਾਂ ਨੂੰ ਉਸ ਵੇਲੇ ਸਮਝ ਨਹੀਂ ਪੈਂਦੀ ਜਦੋਂ ਹੁਣ ਇਹਨੂੰ ਲੈਂਡ ਪੂਲਿੰਗ ਹੁਣ ਸ਼ੁਰੂ ਜਿਹੜੀ ਕੀਤੀ ਹੈ, ਜੋ ਤੁਸੀਂ ਦੱਸ ਰਹੇ ਹੋ ਚੰਡੀਗੜ੍ਹ ਨਿਊ ਚੰਡੀਗੜ੍ਹ ਦਾ ਮਸਲੇ ਹੈਗੇ ਨੇ, ਪਰ ਇਹ ਕਿੰਨੇ ਸਾਲ ਪੁਰਾਣੇ ਮਸਲੇ ਨੇ ਜੀ।
ਹੂੰ ਹਾਂਜੀ। ਹਾਂਜੀ।
ਆ ਜਿਹੜੇ ਹੁਣ ਇੱਥੇ ਹੁਣ ਫਸਦੇ ਜਾਂਦੇ ਨੇ, ਪਤਾ ਨਹੀਂ ਇਹਨਾਂ ਦੀਆਂ ਪੁਸ਼ਤਾਂ ਭੁਗਤਣਗੀਆਂ ਜੇ ਨਾ। ਅਸੀਂ ਅਸੀਂ ਤਾਂ ਉਦੋਂ ਦਮ ਲਵਾਂਗੇ ਜਦੋਂ ਇਹ ਨੋਟੀਫਿਕੇਸ਼ਨ ਵਾਪਸ ਹੋ ਗਈ।
ਠੀਕ।